ਸਭ ਤੋਂ ਪਹਿਲਾਂ ਜਿੰਨੇ ਪ੍ਰੈਸ ਵਾਲੇ ਵੀਰ ਅੱਜ ਇੱਥੇ ਆਏ ਨੇ, ਇਹਨਾਂ ਸਾਰਿਆਂ ਦਾ ਧੰਨਵਾਦ, ਜਿਹੜਾ ਆਪੋਜੀਸ਼ਨ ਪਾਰਟੀ ਦੀ ਆਵਾਜ਼ ਚੁੱਕਣ ਲਈ, ਲੋਕਾਂ ਦੀ ਆਵਾਜ਼ ਬਣ ਕੇ ਇਹ, ਹੋਰ ਲੋਕਾਂ ਤੱਕ, ਬਾਕੀ ਪੰਜਾਬ ਤੱਕ ਪਹੁੰਚਾਉਣ ਆਏ ਨੇ। ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਉਹਦਾ ਮੇਨ ਮੁੱਦਾ ਹੈ ਜਿਹੜਾ ਕੱਲ ਕੈਂਡੀਡੇਟਾਂ ਦੀਆਂ ਲਿਸਟਾਂ ਜਿਹੜੀਆਂ ਇਹਨਾਂ ਨੇ ਕੱਢੀਆਂ ਨੇ, ਉਹਦੇ ਸੰਬੰਧ ਵਿੱਚ ਲੋਕਾਂ ਨੂੰ ਦੱਸਣ ਆਏ ਆ ਕਿ ਕੋਸ਼ਿਸ਼ ਕੀਤੀ ਜਿੱਦਣ ਕਾਗਜ਼ ਦਾਖਲ ਕਰਾਉਣੇ ਸੀ, ਲਿਸਟ ਆਉਣੀ ਸੀ ਚਾਰ ਵਜੇ ਸੀ, ਪਰ ਕਲਾਨੌਰ ਬਲਾਕ ਦੀ ਜਿਹੜੀ ਲਿਸਟ ਲੱਗੀ ਹੈ ਉਹ ਲੱਗੀ ਰਾਤ ਨੂੰ ਸਾਢੇ ਬਾਰਾਂ, ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਆਈ ਉਹ ਰਾਤੀ ਦਸ ਵਜੇ ਤੇ ਅਹ, ਡੇਰੇ ਬਲਾਕ ਦੀ ਉਹ ਵੀ ਦਸ ਵਜੇ ਦੇ ਅਰਾਊਂਡ ਆਈ। ਉਹਨਾਂ ਦੇ ਵਿੱਚ ਜਿਹੜੇ ਬਲਾਕ ਸੰਮਤੀਆਂ ਸੀਗੀਆਂ ਟੋਟਲ ਅਠੱਤੀ ਬਣਦੀਆਂ ਨੇ ਹਲਕਾ ਡੇਰਾ ਬਾਬਾ ਨਾਨਕ, ਬਲਾਕ ਕਲਾਨੌਰ ਤੇ ਬਲਾਕ ਡੇਰਾ ਬਾਬਾ ਨਾਨਕ। ਉਹਨਾਂ ਵਿੱਚੋਂ ਡੇਰਾ ਬਾਬਾ ਨਾਨਕ ਬਲਾਕ 'ਚ ਕਾਂਗਰਸ ਦੇ ਜਿਹੜੇ ਉਮੀਦਵਾਰ ਸੀਗੇ ਉਹਨਾਂ ਚੋਂ ਸਿਰਫ ਦੋ ਬੰਦਿਆਂ ਦੀਆਂ ਜਿਹੜੀਆਂ ਐਕਸੈਪਟ ਕੀਤੀਆਂ ਗਈਆਂ, ਤੇ ਉਹ ਵੀ ਉਹਨਾਂ 'ਚ ਕੀਤੀਆਂ ਗਈਆਂ ਜਿੱਥੇ ਟੋਟਲ ਦੀ ਟੋਟਲ ਸਾਰੇ ਕੈਂਡੀਡੇਟ ਜਿਨ੍ਹਾਂ ਦੇ ਐਕਸੈਪਟ ਹੋਏ ਨੇ ਉਹਨਾਂ ਵਿੱਚੋਂ ਹੀ ਇੱਕ ਧਰਮਕੋਟ ਬਲਾਕ ਤੇ ਇੱਕ ਰਾਏਚੱਕ ਦੀ। ਉਸ ਤੋਂ ਇਲਾਵਾ ਕਾਂਗਰਸ ਪਾਰਟੀ ਦਾ ਕੋਈ ਵੀ ਕੈਂਡੀਡੇਟ ਹੈ ਜਿਹੜਾ ਉਹਨਾਂ ਲੜਨ ਯੋਗ ਨਹੀਂ ਕੀਤਾ ਗਿਆ। ਹਾਲਾਂਕਿ ਕੱਲ ਨੂੰ ਰੂਲਿੰਗ ਪਾਰਟੀ ਹੈ ਜਿਹੜੀ, ਇਹ ਹਮੇਸ਼ਾ ਇੱਕ ਗੱਲ ਕਹਿੰਦੀ ਹੁੰਦੀ ਹੈ ਕਿ ਇਹਨਾਂ ਕੋਲ ਕੈਂਡੀਡੇਟ ਨਹੀਂ ਸੀ ਲੜਨ ਵਾਸਤੇ, ਇਹਨਾਂ ਨੂੰ ਬੰਦਾ ਨਹੀਂ ਕੋਈ ਲੱਭਿਆ ਕਾਗਜ਼ ਭਰਨ ਨੂੰ। ਸਾਡੇ ਬੰਦੇ ਪਹੁੰਚੇ ਨੇ ਗਿਆਰਾਂ ਵਜੇ ਬਲਾਕ ਦੇ ਵਿੱਚ, ਦੋਵਾਂ ਬਲਾਕਾਂ 'ਚ ਦਾਖਲ ਕਰਾਉਣ ਕਾਗਜ਼। ਇਹਨਾਂ ਦੇ ਕੈਂਡੀਡੇਟ ਅਸੀਂ ਸਾਢੇ ਪੰਜ ਵਜੇ ਤੱਕ ਤੇ ਡੇਰਾ ਬਲਾਕ 'ਚ ਹੀ ਖੜੇ ਰਹੇ ਹਾਂ ਮੈਂ ਆਪ, ਤੇ ਇਹਨਾਂ ਦੇ ਮੈਨੂੰ ਲੱਗਦਾ ਛੇ ਕੇ ਸੱਤ ਕੈਂਡੀਡੇਟ ਨੇ ਜਿਹੜੇ ਉਹ ਕਾਗਜ਼ ਨਹੀਂ ਉੱਥੇ ਦੇਣ ਆਏ ਸੀਗੇ। ਐਸਡੀਐਮ ਸਾਹਿਬ ਵੱਲੋਂ ਇਨਫੋਰਮੇਸ਼ਨ ਵੀ ਉੱਥੇ ਲਈ ਗਈ, ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਆਮ ਆਦਮੀ ਦੇ ਜਿਹੜੇ ਅਹ, ਅਹ, ਕਾਗਜ਼ ਭਰਨ ਇੰਨੇ ਲੋਕ ਨਹੀਂ ਪਹੁੰਚੇ। ਉਸ ਤੋਂ ਬਾਅਦ ਇਹਨਾਂ ਨੇ ਕਾਗਜ਼ ਐਕਸੈਪਟ ਕੀਤੇ, ਜਿਹੜਾ ਟਾਈਮ ਸੀਗਾ ਉਹਨੂੰ ਐਕਸਟੈਂਡ ਕਰਕੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਕਾਗਜ਼ ਜਿਹੜੇ ਦਾਖਲ ਕੀਤੇ। ਕਲਾਨੌਰ ਬਲਾਕ 'ਚ ਮੈਨੂੰ ਲੱਗਦਾ ਹੈ ਚਾਰ ਕੇ ਪੰਜ ਬੰਦਿਆਂ ਨੇ ਕਾਗਜ਼ ਹੀ ਨਹੀਂ ਭਰੇ ਆਮ ਆਦਮੀ ਪਾਰਟੀ ਵੱਲੋਂ, ਤੇ ਉੱਥੇ ਵੀ ਕਾਂਗਰਸ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ, ਪੂਰੀ ਉੱਨੀ ਦੀਆਂ ਉੱਨੀ ਸੀਟਾਂ ਤੇ ਕਾਂਗਰਸ ਪਾਰਟੀ ਦੇ ਕੈਂਡੀਡੇਟਾਂ ਨੇ ਕਾਗਜ਼ ਭਰੇ। ਰੁਪਇਆ ਜਿਹੜਾ ਬਕਾਇਆ ਰਹਿ ਗਿਆ ਕੈਂਡੀਡੇਟ ਦਾ, ਉਹਦੇ ਕਾਰਨ ਕਰਕੇ ਇਹਨਾਂ ਨੇ ਜਿਹੜੇ ਕਾਗਜ਼ ਰਿਜੈਕਟ ਕੀਤੇ ਨੇ। ਇਸ ਤੋਂ ਪਹਿਲਾਂ ਦੀ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਆਈ ਸੀਗੀ ਹਦਾਇਤ ਕਿ ਜਿਹੜੇ ਐਨਓਸੀਆਂ ਨੂੰ ਲੈ ਕੇ ਨੋ ਡਿਊ ਸਰਟੀਫਿਕੇਟ ਨੇ, ਜਿਹੜੇ ਜਿਹੜੇ ਚੁੱਲ੍ਹਾ ਟੈਕਸ ਹੋ ਜਾਂਦੀ ਪੰਚਾਇਤ ਵੱਲੋਂ ਲੈ ਲਈਦਾ ਕਿ ਕੋਈ ਡਿਊ ਨਹੀਂ ਬਚਿਆ, ਉਹ ਇਹਨਾਂ ਬੰਦਿਆਂ ਤੋਂ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀ ਕਿ ਤੁਸੀਂ ਐਫੀਡੇਵਿਟ ਲਾ ਸਕਦੇ ਹੋ। ਐਫੀਡੇਵਿਟ ਦੇ ਵਿੱਚ ਇਹਨਾਂ ਲਿਖਿਆ ਕਿ ਜੇ ਕੋਈ ਬਕਾਇਆ ਰਹਿੰਦਾ ਹੋਊਗਾ ਤੇ ਅਸੀਂ ਭਰਾਂਗੇ ਮੌਕੇ ਦੇ ਉੱਤੇ। ਹਰ ਐਫੀਡੇਵਿਟ ਦੇ ਵਿੱਚ ਪਾਇਆ ਗਿਆ, ਸਾਡੇ ਕੋਲ ਕਾਪੀਆਂ ਵੀ ਨੇ ਹਰ ਫਾਈਲ ਦੀ ਜਿਹੜੀ ਇੱਥੇ ਜਮ੍ਹਾਂ ਕੀਤੀ ਗਈ ਹੈ। ਆ ਵੀ ਜਿਹੜੀ ਆ ਮੈਂ ਤੁਹਾਨੂੰ ਵਿਖਾਈ ਹੈ, ਇਹਨਾਂ ਨੇ ਪਬਲਿਕ ਨਹੀਂ ਕੀਤੀ, ਅੰਦਰੋਂ ਕਿਸੇ ਬੰਦੇ ਨੇ ਭੇਜੀ ਹੈ ਕਿ ਸ- ਤੁਹਾਡੇ ਕੈਂਡੀਡੇਟ ਨਾਲ ਧੱਕਾ ਕੀਤਾ ਗਿਆ। ਜੇ ਪਬਲਿਕ ਨਹੀਂ ਹੋਈ, ਜਿਹੜਾ ਆਬਜੈਕਸ਼ਨ ਇਹਨਾਂ ਨੇ ਲਾ ਕੇ ਕੈਂਸਲ ਕੀਤੀ ਹੈ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਲਿਖਿਆ ਗਿਆ ਕਿ ਜੇ ਕਿਸੇ ਦਾ ਡਿਊ ਰਹਿੰਦਾ ਹੋਊਗਾ, in case the candidate has not paid such dues, then he would be given due opportunity to deposit such dues before the concerned authority and would be provided time till the beginning of the period of scrutiny. ਜਦੋਂ ਟਾਈਮ ਸ਼ੁਰੂ ਹੋਣਾ ਸੀਗਾ, ਉਹ ਤੋਂ ਪਹਿਲਾਂ ਸਾਡੇ ਕੈਂਡੀਡੇਟਾਂ ਨੂੰ ਇਹਨਾਂ ਨੂੰ ਇਨਫੋਰਮ ਕਰਨਾ ਚਾਹੀਦਾ ਸੀਗਾ ਕਿ ਤੁਹਾਡਾ ਇੰਨਾ ਡਿਊ ਰਹਿੰਦਾ ਹੈ, ਇਹਨੂੰ ਜੇ ਤੁਸੀਂ ਭਰਨਾ ਹੈ ਤੇ ਆ ਕੇ ਭਰ ਦਿਓ। ਇਹ ਆਪਾਂ ਆਪਾਂ ਤੇ ਇਹ ਗੱਲ ਸ਼ੁਰੂ ਚ ਕਹਿੰਦੇ ਹਾਂ ਕਿ ਮੁੱਖ ਮੰਤਰੀ ਨੂੰ ਚਾਹੀਦਾ ਸੀਗਾ ਕਿ ਲੋਕਾਂ ਨੂੰ ਅਹ, ਵੋਟ ਪਾਉਣ ਦਾ ਅਧਿਕਾਰ ਹਰ ਇਲੈਕਸ਼ਨ 'ਚ ਦਿੱਤਾ ਜਾਵੇ, ਕਿ ਉਹਨਾਂ ਨੂੰ ਆਪਣੇ ਐਮਐਲਏ ਦਾ ਵੀ ਪਤਾ ਲੱਗੇ ਕਿ ਸਾਡਾ ਐਮਐਲਏ ਕਿੱਥੇ ਖੜਦਾ ਅੱਜ ਦੀ ਡੇਟ 'ਚ, ਉਹਦੀ ਕੀ ਸਥਿਤੀ ਹੈ ਆਪਣੇ ਹਲਕੇ 'ਚ। ਅੱਜ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸੀ ਜੇ ਇਲੈਕਸ਼ਨ ਲੜਦੇ। ਅੱਜ ਬਟਾਲੇ 'ਚ ਸਾਰੇ ਕਿਉਂ ਭਰੇ ਗਏ ਨੇ, ਹਰ ਜਗ੍ਹਾ ਕਿਉਂ ਭਰੇ ਗਏ? ਅੱਜ ਜੇ ਸਾਡੇ ਕਾਗਜ਼ ਸਹੀ ਨਿਕਲ ਆਏ ਤੇ ਆਬਜੈਕਸ਼ਨ ਉੱਤੇ ਇਹਨਾਂ ਨੇ ਸੱਤ ਰੁਪਏ ਹਾਊਸ ਟੈਕਸ ਲਾਤਾ। ਇਹਨਾਂ ਨੂੰ ਚਾਹੀਦਾ ਸੀ ਇਲੈਕਸ਼ਨ ਲੜਾਓ ਸਾਡੇ ਬੰਦਿਆਂ ਨੂੰ। ਅਸੀਂ ਅੱਜ ਵੀ ਕਹਿੰਦੇ ਕਿ ਸ- ਅੱਜ ਵੀ ਡੀਸੀ ਸਾਹਿਬ ਨੂੰ ਚਾਹੀਦਾ ਹੈ ਕਿ ਸਾਡੀ ਦੁਬਾਰਾ ਉਹਨਾਂ ਨੂੰ ਬੁਲਾਇਆ ਜਾਵੇ ਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਦੀ ਉਲੰਘਣਾ ਹੋਈ ਹੈ। ਮੈਂ ਜੇ ਤੁਹਾਨੂੰ ਮੇਨ ਗੱਲ ਦੱਸਾਂ ਜੀ, ਇੱਕ ਰਿਕਾਰਡ ਕੱਢਿਆ ਜਾਵੇ, ਅਹ ਪਿਛਲੇ ਪੰਜ ਸਾਲ ਸੀ ਜਿਹੜੇ ਪੰਚਾਇਤੀ ਚੋਣਾਂ, ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਹਲਕਾ ਡੇਰਾ ਬਾਬਾ ਨਾਨਕ ਚੋਂ ਆਮ ਆਦਮੀ ਪਾਰਟੀ ਨੇ ਤੇ ਅਕਾਲੀ ਦਲ ਨੇ ਕਿੰਨੇ ਬੰਦਿਆਂ ਨੇ ਕਾਗਜ਼ ਭਰੇ, ਕਿੰਨੇ ਉਮੀਦਵਾਰ ਖੜੇ ਸੀਗੇ? ਕੌਣ ਆ ਕੇ ਅੱਜ ਬਾਂਹ ਖੜ ਕੇ ਦੋਵਾਂ ਪਾਰਟੀਆਂ ਦੇ ਬੰਦੇ ਕਹਿਣ ਕਿ ਅਸੀਂ ਖੜੇ ਸੀ ਜੀ ਇਲੈਕਸ਼ਨ 'ਚ, ਤੁਸੀਂ ਸਾਡੇ ਕਾਗਜ਼ ਕੈਂਸਲ ਕਰਾਏ? ਇਹਨਾਂ 'ਚੋਂ ਕੋਈ ਬੰਦਾ ਘਰੋਂ ਨਹੀਂ ਸੀ ਨਿਕਲਦਾ ਕਿ ਸਾਡੀ ਇਲੈਕਸ਼ਨ ਕਿਵੇਂ ਲੜਨੀ ਅਸੀਂ, ਜਦੋਂ ਬੰਦਾ ਨਹੀਂ ਕੋਈ ਪਿੱਛੇ ਖੜਾ। ਆਮ ਆਦਮੀ ਨੂੰ ਦੋ ਹਜ਼ਾਰ ਬਾਈ 'ਚ ਵੀ ਮੈਨੂੰ ਲੱਗਦਾ ਤੀਹ ਹਜ਼ਾਰ ਵੋਟ ਪਈ ਸੀਗੀ ਤੇ ਇਹਨਾਂ ਉਸ ਤੋਂ ਪਹਿਲਾਂ ਇਹਨਾਂ ਕੋਲ ਇੱਕ ਬੰਦਾ ਨਹੀਂ ਸੀ ਐਮਐਲਏ। ਜਿਹੜਾ ਕਹਿੰਦਾ ਨਾ ਇਹ ਧੱਕਾ ਕਰਾਉਂਦੇ ਰਹੇ ਨੇ, ਇਹ ਕਰਾਉਂਦੇ ਰਹੇ ਨੇ, ਇਹ ਲੋਕਾਂ ਨੂੰ ਸਭ ਤੋਂ ਵੱਡੀ ਬੇਵਕੂਫ ਬਣਾਉਣ ਵਾਲੀ ਗੱਲ ਹੈ। ਜਿਹੜਾ ਬੰਦਾ ਸਰਕਾਰ ਜਾਣ ਤੋਂ ਦੋ ਹਜ਼ਾਰ ਬਾਈ ਤੋਂ ਦੋ ਮਹੀਨੇ ਪਹਿਲਾਂ ਕਾਂਗਰਸ ਛੱਡ ਕੇ ਗਿਆ ਹੋਵੇ ਸਾਡੇ ਕੋਲੋਂ, ਉਹ ਅੱਜ ਉੱਧਰ ਜਾ ਕੇ ਕਹਿ ਰਿਹਾ ਇਹਨਾਂ ਨੇ ਧੱਕਾ ਕਰਾਇਆ ਜੀ। ਉਦੋਂ ਆਹ ਜਿਹੜੀ ਜ਼ਬਾਨ ਲੱਗੀ ਅੱਜ ਬੜੀ ਚੱਲਦੀ ਹੈ, ਇਹ ਜ਼ਬਾਨ ਉਹ ਟਾਈਮ ਤੇ ਕਿੱਥੇ ਸੀ ਪੰਜ ਸਾਲ? ਸਾਡੀ ਸਰਕਾਰ ਵਾਲੇ ਸਾਡੇ ਕੋਲ ਬਹਿੰਦੇ ਰਹੇ ਹੋ। ਅੱਜ ਹੁਣ ਜਿਵੇਂ ਕਰਕੇ ਨਾ ਕਰਦੇ ਆ, ਤੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਬੜਾ ਕੀਤਾ ਟਾਈਮ ਤੇ ਇਹ ਭਗਵੰਤ ਸਿੰਘ ਮਾਨ ਜੀ ਜਾ ਕੇ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਗੁਣ ਗਾਉਂਦੇ ਸੀਗੇ। ਜਦੋਂ ਪਾਰਟੀ ਬਦਲਣ ਦੀ ਵਾਰੀ ਆਈ, ਉਦੋਂ ਗੁਣ ਵੀ ਬਦਲ ਗਏ।
ਉਦੋਂ ਨੇ ਸਾਰੇ ਹੁਣ ਅੱਜ ਭਗਵੰਤ ਮਾਨ ਲਈ ਗਾਉਂਦੇ ਨੇ, ਉਹ ਰੰਧਾਵਾ ਸਾਹਿਬ ਦੇ ਹੁੰਦੇ ਸੀਗੇ। ਇਹ ਸਾਰਾ ਕੁਝ ਬਦਲ ਜਾਂਦਾ ਹੁੰਦਾ। ਇਹ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੁੰਦੀ ਕਿ ਸਿਆਸਤਦਾਨ ਅਸੀਂ ਜੋ ਚੀਜ਼ ਬੋਲਾਂਗੇ ਲੋਕ ਮੰਨ ਜਾਣਗੇ।
ਉਹਦੇ ਵਿੱਚ ਕੀ ਕਾਰਨ ਕੀ ਹੈ ਕਿ ਇਕੱਠਿਆਂ ਇੱਕ ਹੀ ਕਾਰਨ ਦੱਸ ਕੇ, ਇੱਕੋ ਹੀ ਕਾਰਨ ਦੱਸ ਕੇ, ਇੱਕੋ ਹੀ ਵਜ੍ਹਾ ਦੱਸ ਕੇ ਤਾਂ ਸ਼ੰਕੇ ਖੜੇ ਕਰੇਗੀ ਕਰੇਗੀ। ਵਜ੍ਹਾ ਵੀ ਇੱਕੋ ਹੈ, ਸਾਰੇ ਕਾਗਜ਼ਾਂ 'ਚ ਵਜ੍ਹਾ ਇੱਕੋ ਹੀ ਦੱਸ ਕੇ ਤੇ ਸਾਰੇ ਕਾਗਜ਼ ਰਿਜੈਕਟ ਕਰ ਦੇਣੇ।
ਇਹ ਉਹਨਾਂ ਨੇ ਆਪਣੇ ਜੀ ਵੀਡੀਓ ਨੇ, ਜ- ਸਾਰੇ ਬਲਾਕ ਨੇ, ਜਿਨ੍ਹਾਂ ਜਿਨ੍ਹਾਂ ਨੇ ਇਹ ਕਾਗਜ਼ ਚੈੱਕ ਕੀਤੇ ਨੇ, ਜੋ ਰਿਟਰਨਿੰਗ ਆਫੀਸਰ ਸੀਗੇ, ਜਿੰਨੇ ਲੋਕ ਉੱਥੇ ਮੌਜੂਦ ਸੀਗੇ, ਇਹ ਉਹਨਾਂ ਦੀ ਜਿਹੜੀ ਨੌਕਰੀ ਦਾ ਡੈਥ ਵਾਰੰਟ ਹੈ ਕਿ ਤੁਸੀਂ ਆਪ ਇਹ ਤੇ ਸਾਈਨ ਕਰਕੇ, ਅਫਸਰ ਤੇ ਵੱਡਾ ਹੀ ਹੁੰਦਾ ਇਹ ਵਿੱਚ ਸ਼ਾਮਿਲ, ਪਰ ਸਾਈਨ ਇਹ ਤੇ ਅਮਨ ਕੌਰ ਬੀਡੀਪੀਓ ਦੇ, ਉਹਨਾਂ ਦੇ ਸਾਈਨ ਨੇ। ਸਾਰੀ ਕਾਰਵਾਈ ਕੋਰਟ ਦੇ ਥਰੂ ਕਰਾਵਾਂਗੇ। ਜਦੋਂ ਇਲੈਕਸ਼ਨ ਕਮਿਸ਼ਨ ਦੇ ਆਰਡਰ ਨੇ ਤੇ ਨਾਲ ਹੀ ਸੁਪਰੀਮ ਕੋਰਟ ਦਾ ਆਰਡਰ ਵੀ ਸੀਗਾ ਪਿਛਲੀ ਵਾਰੀ ਕਿ ਕੋਈ ਇਲੈਕਸ਼ਨ, ਪੰਚਾਇਤੀ ਲਾ ਲਓ, ਬਲਾਕ ਸੰਮਤੀ ਲਾ ਲਓ, ਕੋਈ ਇਲੈਕਸ਼ਨ ਚ ਕਾਗਜ਼ ਰੱਦ ਹੁੰਦੇ ਨੇ, ਤੁਹਾਡੇ ਕੋਲ ਇੱਕ ਮਹੀਨੇ ਦਾ ਟਾਈਮ ਹੈ, ਉਹਦੇ ਵਿੱਚ ਵਿੱਚ ਤੁਸੀਂ ਕੋਰਟ ਦੇ ਥਰੂ ਸਾਰੀ ਕਾਰਵਾਈ ਪਵਾ ਕੇ ਤੁਸੀਂ ਉਸ ਇਲੈਕਸ਼ਨ ਨੂੰ ਦੁਬਾਰਾ ਵੀ ਕਰਾ ਸਕਦੇ ਹੋ।
ਗੁਰਦੀਪ ਰੰਧਾਵਾ ਨਿੱਜੀ ਚੈਨਲ ਤੇ ਵੀਡੀਓ ਦੇ ਵਿੱਚ ਕਹਿ ਰਿਹਾ ਹੈ ਕਿ ਇਹਨਾਂ ਨੂੰ ਨੱਥ ਪਾਉਣ ਵਾਲਾ ਕੋਈ ਨਹੀਂ ਸੀ ਪਹਿਲਾਂ, ਤੇ ਹੁਣ ਮੈਂ ਚੀਕਾਂ ਕਢਾਤੀਆਂ ਨੇ ਚੀਕਾਂ। ਇਹਦਾ ਕੀ?
ਦੇਖੋ ਜੀ, ਸਰਕਾਰ ਦੇ ਵਿੱਚ ਦਲੇਰੀ ਬੰਦਾ, ਅੱਜ ਜੇ ਇਹ ਲੋਕ ਬਿਨਾਂ ਸਰਕਾਰ ਤੋਂ, ਮੈਂ ਤੇ ਬਹੁਤ ਛੋਟਾ ਇਹਨਾਂ ਦਾ ਅਸਲ ਲੀਡਰ ਤੇ ਹਲਕੇ ਦਾ ਸੁਖਜਿੰਦਰ ਸਿੰਘ ਜੀ ਨੇ, ਮੈਂ ਤੇ ਅਜੇ ਬੱਚਾ ਹੀ ਇਹਨਾਂ ਦਾ, ਮੇਰੇ ਨਾਲ ਕੱਲ ਖੜੇ ਰਹੇ ਨੇ ਜੀ। ਇਹਨਾਂ ਨੇ ਉਹ ਬੰਦੇ ਦੀਆਂ ਚੀਕਾਂ ਕਢਾਈਆਂ, ਤੁਸੀਂ ਚੈਨਲਾਂ ਤੇ ਵੇਖਿਆ ਹੋਊਗਾ, ਉਹਦੀ ਆਵਾਜ਼ ਨਹੀਂ ਸੀ ਨਿਕਲਦੀ। ਮੈਂ ਆਪਣੇ ਫੋਨ 'ਚ ਵੀਡੀਓ ਬਣਾਈ ਏ, ਪਹਿਲਾਂ ਸਾਹਮਣੇ ਬੈਠਾ, ਫਿਰ ਕੰਧ ਨਾਲ ਲੁੱਕ ਕੇ ਬੈਠਾ ਕਿ ਮੈਨੂੰ ਕੋਈ ਕਰ ਹੀ ਨਾ ਦਵੇ। ਇਹ ਇੰਨੇ ਲੋਕ, ਪਬਲਿਕ ਜਦੋਂ ਇਕੱਠੀ ਹੋਵੇ, ਉਹ ਰੋਸ ਹੁੰਦਾ ਜੀ। ਪੰਜ ਘੰਟੇ ਪਬਲਿਕ, ਅਸੀਂ ਜਦੋਂ ਰੈਲੀ ਕਰੀ ਸੀ, ਸਾਨੂੰ ਪਤਾ ਹੈ ਬੰਦਾ ਘੰਟੇ ਤੋਂ ਵੱਧ ਨਹੀਂ ਰਹਿੰਦਾ। ਇਹ ਸਾਰੇ ਸਰਪੰਚ ਨੇ, ਇਹਨਾਂ ਨੂੰ ਵੀ ਪਤਾ ਹੁੰਦਾ ਕਿ ਇੱਕ ਘੰਟਾ ਕਿਸੇ ਨੂੰ ਰੈਲੀ ਤੇ ਰੋਕਣਾ ਬੜਾ ਵੱਡਾ ਕੰਮ ਹੁੰਦਾ। ਤਾਂ ਪੰਜ ਘੰਟੇ ਲੋਕ ਐਮਐਲਏ ਦੀ ਚੀਕਾਂ ਕਢਾਉਣ ਨੂੰ ਖੜੇ ਰਹੇ ਨੇ ਤੇ ਚੀਕਾਂ ਮਾਰਦਾ ਹੀ ਉੱਥੋਂ ਨਿਕਲਿਆ ਸੀਗਾ।
ਹੂੰ ਹੂੰ ਸਾਮ ਦਾਮ ਦੰਡ ਵੇਦ, ਉਹਦੇ ਬਾਅਦ ਇਹ ਕਹਿਣਾ ਕਿ ਜੋ ਵੀ ਕਰਨਾ ਪਵੇ ਕਰੋ, ਝਗੜਾ ਕਰਨਾ ਝਗੜਾ ਕਰੋ, ਲੜਾਈ ਕਰਨਾ ਲੜਾਈ- ਲੜਾਈ ਕਰੋ। ਇਹ ਮਨੀਸ਼ ਸਿਸੋਦੀਆ ਦੀਆਂ ਇਹਨਾਂ ਲਾਈਨਾਂ ਨੂੰ ਕਿਹੜੀ ਅਡਾਪਟ ਕਰ ਲਿਆ?
ਤੇ ਵੇਖੋ ਜੀ, ਅਹ ਮੇਰੀ ਇੱਕ ਬੇਨਤੀ ਹੈ, ਇਹਨਾਂ ਨੂੰ ਰੰਧਾਵਾ ਨਾ ਬੁਲਾਇਆ ਕਰੋ, ਇਹ ਤੇ ਸ਼ਰਮ ਵਾਲੀ ਗੱਲ ਹੈ ਇਹਨਾਂ ਨੂੰ। ਹਲਕਾ ਯੋਧਿਆ ਹਲਕਾ ਹੈ, ਰਣ ਜਿਹੜੀ ਰਣ ਭੂਮੀ ਕਹਿੰਦੇ ਸੀਗੇ, ਰੰਧਾਵਾ ਰੰਧਾਵਾ ਬੋਲੀਦਾ ਸੀ, ਇਹ ਤਾਂ ਰੰਧਾਵਾ ਬਣਿਆ ਸੀਗਾ। ਇਹੋ ਜਿਹੇ ਲੋਕਾਂ ਨੂੰ ਜਿਹੜੇ ਨਿਹੱਥਿਆਂ ਤੇ ਅਟੈਕ ਕਰਦੇ ਨੇ, ਉਹਨਾਂ ਨੂੰ ਰੰਧਾਵਾ ਨਾ ਕਹੀਏ ਆਪਾਂ। ਇਹਨਾਂ ਨੇ ਬਿਲਕੁਲ ਸਿਸੋਦੀਆ ਦੀ ਜਿਹੜੀ ਉਦਣ ਸੋਚ ਸੀਗੀ, ਇਹਨਾਂ ਨੇ ਵੇਖਿਆ ਕਿ ਅੰਦਰ ਵੇਖੋ ਨਾ ਜੀ, ਪਾਰਟੀ ਦੇ ਇੰਟਰਨਲ ਮੈਟਰ 'ਚ ਜਿਹੜੀ ਗੱਲ ਚੱਲਦੀ ਹੈ, ਉਹ ਸਭ ਤੋਂ ਸਾਫ਼ ਤਰੀਕੇ ਨਾਲ ਬੰਦਾ ਬਾਹਰ ਕੱਢਦਾ ਹੁੰਦਾ ਕਿ ਮੈਂ ਸਭ ਤੋਂ ਸੁੱਚੇ ਮੂੰਹ ਨਾਲ ਉਹ ਗੱਲ ਲੋਕਾਂ 'ਚ ਖੜ ਕੇ ਕਰਾਂ।
ਠੀਕ ਹੈ।
ਸਿਸੋਦੀਆ ਜੀ ਨੇ ਉਹ ਸਭ ਤੋਂ ਸੁੱਚੇ ਤਰੀਕੇ ਨਾਲ ਗੱਲ ਕੀਤੀ, ਅੰਦਰ ਪਤਾ ਨਹੀਂ ਕਿਹੜੇ ਤਰੀਕੇ ਨਾਲ ਪੰਜਾਬ ਦੀ ਪਬਲਿਕ ਬਾਰੇ ਬੋਲਦੇ ਹੋਣਗੇ।
ਜੀ।
ਉਹ ਇਹਨਾਂ ਨੇ ਬਿਲਕੁਲ ਕਰਕੇ ਵਿਖਾਈ ਹੈ ਜੀ।
ਸਰ, ਇਸ ਸਰਕਾਰ ਨੂੰ ਡਰ ਕੀ ਆ? ਕਿਉਂ ਕਾਗਜ਼ ਬਾ- ਰੱਦ ਕਰਵਾਏ ਜਾ ਰਹੇ ਆ? ਤੁਹਾਡੇ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਇਦਾਂ ਹੋਇਆ, ਜਿਹੜੇ ਕਾਗਜ਼ ਜਿਹੜੇ ਰੱਦ ਕੀਤੇ ਜਾ ਰਹੇ, ਜਦੋਂ ਤੁਸੀਂ ਆਬਜੈਕਸ਼ਨ ਨੂੰ ਬਤਾ ਰਹੇ ਹੋ, ਡਰ ਕੀ ਆ ਸਰਕਾਰ ਨੂੰ?
ਡਰ ਪਤਾ ਨਹੀਂ ਜੀ, ਡਰ ਇਹਨਾਂ ਨੂੰ ਆਹ ਹੈ ਕਿ ਜਦੋਂ ਇੱਕ ਸਾਲ ਰਹਿ ਗਿਆ, ਲੋਕ ਗਾਲਾਂ ਕੱਢਦੇ।
ਜਿਹੜਾ ਸ਼ਰਾਬੀ ਇੱਕ ਮੁੱਖ ਉਹਨੇ ਸਾਰੇ ਮੈਂ ਦੇਖੋ, ਮੇਰੀ ਉਮਰ ਆ ਗਈ ਹੈ ਕਿ ਹੁਣ ਝੂਠ ਵਾਲੀ ਪੋਲਿਟਿਕਸ ਨਹੀਂ ਚੱਲ ਸਕਦੀ ਕਿ ਇੱਕ ਵਾਅਦਾ ਕਰ ਦੋ ਤੇ ਝੂਠ ਬੋਲਣਾ। ਮੈਂ ਅੱਜ ਇਹਨਾਂ ਦੇ ਕਿਸੇ ਵੀ ਮੰਤਰੀ ਨੂੰ, ਕਿਸੇ ਵੀ ਐਮਐਲਏ ਨੂੰ, ਭਾਵੇਂ ਇਹਨਾਂ ਦੇ ਕੋਈ ਸਰਪੰਚ ਮੈਨੂੰ ਪਿੰਡ ਚ ਉੱਠ ਕੇ ਕਹਿ ਦੇ, ਆਪਾਂ ਉਹਦਾ ਨਹੀਂ ਵੇਖਣਾ ਕਿਹੜੇ ਦਾ। ਆਪਾਂ ਕਹਿੰਦੇ ਕਿ ਜਿਹੜੇ ਪਿੰਡ ਚ ਕਹੋਗੇ, ਹਲਕੇ ਦੇ ਤਿੰਨ ਸੌ ਪਿੰਡ ਨੇ, ਜਿਹੜੇ ਪਿੰਡ ਚ ਕਹੋਗੇ ਕਿ ਸਾਨੂੰ ਵਿਖਾਓ ਜੀ ਰੰਧਾਵਾ ਸਾਹਿਬ ਨੇ ਤੁਸੀਂ ਪੰਜ ਸਾਲਾਂ ਚ ਕੀ ਕੰਮ ਕੀਤਾ, ਉੱਥੇ ਪਹੁੰਚ ਕੇ ਵਿਖਾਊਂਗਾ ਕਿ ਆਹ ਕੰਮ ਸਾਡੀ ਸਰਕਾਰ ਦੇ ਟਾਈਮ ਤੇ ਹੋਏ ਤੇ ਤੁਹਾਡੀ ਸਰਕਾਰ ਦੇ ਟਾਈਮ ਤੇ ਕੀ ਕੰਮ ਹੋਏ ਨੇ। ਇਹਦੇ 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 ਮੁੱਦਿਆਂ ਤੇ ਇਲੈਕਸ਼ਨ ਲੜਿਆ ਕਰੀਏ ਆਪਾਂ। ਜਦੋਂ ਇਹ ਚੀਜ਼ ਨਾ ਲੱਭੇ ਤੇ ਫਿਰ ਆਪਾਂ ਸਾਮਦਾਮ ਦੰਡ ਭੇਦ ਉਹ ਤੇ ਤੁਰ ਪਈਦਾ। ਜਦੋਂ ਕੰਮ ਵਿਕਾਸ ਤੇ ਜਾਂ ਡਿਵੈਲਪਮੈਂਟ ਵਾਲੇ ਪਾਸੇ ਆਪਾਂ ਇਲੈਕਸ਼ਨ ਨਾਲ ਲੜੀਏ, ਫਿਰ ਸਾਮ ਦੇ ਸਾਮਦਾਮ ਵਾਲੇ ਪਾਸੇ।
ਉਹਦੇ ਵਿੱਚ ਜੀ ਐਮਐਲਏ ਨੇ ਇੱਕ ਬੜਕ ਜੀ ਮਾਰ ਕੇ ਨਾ ਗੱਲ ਕਹੀ ਹੈ ਕਿ ਕਹਿੰਦਾ ਹੈ ਕਿ ਜਿਹੜਾ ਪਿੰਡ ਪੱਟਿਆਂ ਦਾ ਕਾਕਾ ਗੈਂਗਸਟਰ ਹੈ, ਕਹਿੰਦੇ ਉਹਦੀ ਮੈਂ ਸਰਵਿਸ ਬੜੀ ਕੀਤੀ ਹੈ। ਇਹ ਇਸ ਤਰੀਕੇ ਨਾਲ ਉਕਸਾਊ ਜਿਹੇ ਬਿਆਨ ਮੀਡੀਆ 'ਚ ਦੇਣੇ, ਕੀ ਇਹ ਵਾਜਬ ਹੈ ਇੱਕ ਸਿਆਸੀ ਬੰਦੇ, ਕਦਾਵਰ ਆਗੂ ਨੂੰ, ਜਾਂ ਹੁਣ ਜੋ ਉਹਦੀ ਜ਼ਿੰਮੇਵਾਰੀ ਮਿਲੀ ਇੱਕ ਵਿਧਾਇਕ ਹੈ, ਸੰਵਿਧਾਨਿਕ ਅਹੁਦੇ ਅਹੁਦੇ ਤੇ, ਇਹ ਉਕਸਾਊ ਬਿਆਨ ਦੇਣਾ ਵਾਜਬ ਹੈ, ਜਾਇਜ਼ ਹੈ? ਤੇ ਕੀ ਵਾਕਿਆ ਹੀ ਕੋਈ ਕਾਕਾ ਗੈਂਗਸਟਰ ਹੈ ਜਿਹਦੇ ਨਾਲ ਇਸ ਤਰ੍ਹਾਂ ਦੀ ਝੜਪ ਹੋਈ?
ਉਹ ਵੇਖੋ ਜੀ, ਅੰਦਰ ਅਹ, ਕਾਗਜ਼ ਜਿਹਦੇ ਦਾਖਲ ਕਰਾਉਣ ਗਏ ਸੀ, ਸ਼ਾਹਪੁਰ ਜਾਜਨ ਦਾ ਮੁੰਡਾ ਸੀਗਾ, ਇਹਨਾਂ ਦੇ ਆਪਦੇ ਪਿੰਡ ਦਾ ਮੁੰਡਾ ਸੀਗਾ ਜਿਹਦੇ ਕਾਗਜ਼ ਦਾਖਲ ਹੋਣ ਗਏ ਸੀ। ਉਹਦੇ ਕਾਗਜ਼ ਖੋਹਣ ਪਿੱਛੇ ਲੜਾਈ ਹੋਈ ਸੀਗੀ। ਗੈਂਗਸਟਰ ਗੂੰਗਸਟਰ ਵਾਲੀ ਕੋਈ ਗੱਲ ਹੀ ਨਹੀਂ ਸੀ ਉੱਥੇ। ਕਾਗਜ਼ ਦਾਖਲ ਕਰਾਉਣ ਗਏ ਨੇ, ਪੁਲਿਸ ਖੜੀ ਹੈ ਬਾਹਰ, ਕੰਮ ਪੁਲਿਸ ਦਾ ਹੁੰਦਾ ਨਾ ਕਿ ਐਮਐਲਏ ਦਾ ਹੁੰਦਾ। ਕੋਈ ਗੱਲ ਨਹੀਂ, ਹੁਣ ਅਹ, ਸਾਲ ਰਹਿ ਗਏ, ਵਾ- ਵਾਰੀਆਂ ਸਾਡੀਆਂ ਵੀ ਆਉਣੀਆਂ ਹੁੰਦੀਆਂ। ਸਾ- ਅਸੀਂ ਤੇ ਖੜੇ ਰਹੇ ਹਾਂ, ਇਹਨਾਂ ਦੀ ਵਾਰੀ 'ਚ ਵੇਖਿਓ, ਇਹਨਾਂ ਤੋਂ ਕੋਈ ਇੱਕ ਬੰਦਾ ਨਾਲ ਖੜਾ ਵੀ ਦਿਸ ਜੂਗਾ, ਇਹਨਾਂ ਦੇ ਸਿਕਿਉਰਿਟੀ ਵਾਲਾ ਹੀ ਕੋਈ ਨਾਲ ਖੜਾ ਵੇਖ ਗਿਆ ਤੇ ਮੇਰਾ ਨਾਮ ਬਦਲ ਦਿਓ।
ਝਾੜੂ ਵਾਲਿਆਂ ਨੂੰ, ਆਪ ਵਾਲਿਆਂ ਵਾਲਿਆਂ ਨੂੰ ਜਾਂ ਫਿਰ ਐਮਐਲਏ ਗੁਰਦੀਪ ਸਿੰਘ ਨੂੰ ਹੁਣ ਕੋਈ ਸੁਨੇਹਾ, ਕੋਈ ਮੀਡੀਆ ਦੇ ਜ਼ਰੀਏ, ਸਾਡੇ ਚੈਨਲ ਦੇ ਜ਼ਰੀਏ ਕੁਝ ਕਹਿਣਾ ਚਾਹੋ?
ਵੇਖੋ ਜੀ, ਮੈਂ ਇੱਕ ਚੀਜ਼ ਕਹਿਣਾ ਹੁਣ ਗੁਰਦੀਪ ਸਿੰਘ ਰੰਧਾਵਾ ਨੂੰ, ਕੱਲ ਵੀ ਇੰਟਰਵਿਊ 'ਚ ਕੁਝ ਬੋਲੇ ਨੇ ਕਿ ਮੈਂ ਇਹਨਾਂ ਕੋਲ ਜਾਂਦਾ ਰਿਹਾ, ਇਹਨਾਂ ਕੋਲ ਆਹ ਕਰਦਾ ਰਿਹਾ। ਇਹਨਾਂ ਨੂੰ ਇੱਕ ਚੀਜ਼ ਕਹਿਣਾ ਜੀ, ਜਿਹੜਾ ਜਿਹੜੇ ਘਰੋਂ ਰੋਟੀ ਖਾਈਏ
ਹਾਂ।
ਉੱਥੇ ਫਿਰ ਨਾ ਤੇ ਉਹ ਬੰਦੇ ਦੀ ਕਦੀ, ਸਾਡਾ ਕੰਮ ਹੁੰਦਾ ਕਿ ਜਿਹਦੇ ਘਰੋਂ ਰੋਟੀ ਖਾਈਏ ਉਹਦੇ ਉਹਦੀ ਕਦੀ ਬਦਨਾਮੀ ਨਹੀਂ ਕਰੀਦੀ ਉਹ ਬੰਦੇ ਦੀ। ਹੁਣ ਜਦੋਂ ਇਹਨਾਂ ਨਾਲ ਸਾਡਾ ਕੋਈ ਕੋਈ ਚੀਜ਼ ਮੰਨ ਲਓ ਸਾਂਝੀ ਹੋਵੇ, ਕੋਈ ਚਾਹ ਦਾ ਕੱਪ ਹੀ ਸਾਂਝਾ ਹੋਵੇ, ਇਹਨਾਂ ਨੂੰ ਅਸੀਂ ਲੀਡਰ ਨਹੀਂ ਸੀ ਬਣਾਇਆ ਕਦੀ ਆਪਣੇ ਹਲਕੇ ਦਾ। ਇਹਨਾਂ ਤੋਂ ਪਹਿਲਾਂ ਇਹ ਕਹਿ ਰਹੇ ਨੇ ਮੈਂ ਦੋ ਹਜ਼ਾਰ ਇੱਕੀ ਚ ਪੋਲਿਟਿਕਸ ਜੁਆਇਨ ਕੀਤੀ ਹੈ ਤੇ ਮੈਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਚ ਆਉਣਾ ਸ਼ੁਰੂ ਕੀਤਾ, ਜਦੋਂ ਮੇਰੇ ਮੂੰਹ ਤੇ ਦਾੜ੍ਹੀ ਵੀ ਨਹੀਂ ਸੀ ਆਈ, ਉਦੋਂ ਮੈਂ ਲੋਕਾਂ ਨਾਲ ਘੁੰਮਦਾ ਰਿਹਾ ਤੇ ਮੈਨੂੰ ਹੁਣ ਨੌ ਸਾਲ ਹੋ ਗਏ ਨੇ ਇਹਨਾਂ ਲੋਕਾਂ 'ਚ ਘੁੰਮਦੇ ਹੋਏ। ਤੇ ਸਿਆਸਤ ਦਾ ਸਿਆਸਤ ਦਾ ਟਾਈਮ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਤੁਸੀਂ ਇੱਕੋ ਦਮ ਆ ਕੇ ਤੇ ਤੁਹਾਡੀ ਕਿਸਮਤ ਚਮਕ ਗਈ ਕਿ ਤੁਹਾਨੂੰ ਇਹੋ ਜਿਹੀ ਪਾਰਟੀ ਨੇ ਬਣਾਤਾ। ਤੇ ਕੋਈ ਗੱਲ ਨਹੀਂ, ਇਹਨਾਂ ਨੂੰ ਐਮਐਲਏ ਨੂੰ ਸੁਨੇਹਾ ਮੇਰਾ ਹੈ ਕਿ ਆਪਣੀ ਤਿਆਰੀ ਰੱਖੋ, ਪੁਲਿਸ ਨੂੰ ਕਹੋ ਮੇਰਾ ਬਿਆਨ ਜਿਹੜਾ ਪ੍ਰੈਸ ਦੇ ਵਿੱਚ ਹੈ ਇਹਨੂੰ ਨੋਟ ਕਰਨ ਤੇ ਇਹਦੇ ਤੇ ਜੇ ਕੋਈ ਕਾਰਵਾਈ ਵੀ ਕਰਨੀ ਹੈ ਕਰਨ। ਪਰ ਤੁਹਾਡਾ ਐਮਐਲਏ ਜਿਹੜਾ ਜਿੱਦਣ ਮੇਰੇ ਹੱਥ ਆ ਗਿਆ, ਜਿੱਦਣ ਇਹਨੇ ਕੋਈ ਮੇਰੇ ਬੰਦੇ ਨਾਲ ਦੁਬਾਰਾ ਕੋਈ ਚੀਜ਼ ਕੀਤੀ, ਤੇ ਉਦਣ ਮੈਂ ਇਹੋ ਜਿਹੀਆਂ ਚੀਜ਼ਾਂ ਕੱਢੂੰਗਾ ਕਿ ਟੀਵੀ ਤੇ ਵਿਖਾਉਣ ਜੋਗੀਆਂ ਨਹੀਂ ਹੋਣਗੀਆਂ।
Thank you.